ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆ ਤੁਹਾਡੇ ਵਾਸਤੇ ਸਪਲੈਂਡਰ ਮੋਟਰਸਾਈਕਲ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਵੀਰਾਂ ਦੇ ਫੋਨ ਆਉਂਦੇ ਸੀ, ਬਾਈ ਸਾਨੂੰ ਵਧੀਆ ਬਜਟ ਤੇ ਚੱਲ ਚਲਾਈ ਦਾ ਵਧੀਆ ਹੋਵੇ ਮੋਟਰਸਾਈਕਲ ਲੱਭ ਕੇ ਦਿਓ। ਆ ਤੁਹਾਡੇ ਵਾਸਤੇ ਵੀਡੀਓ ਲਿਆਂਦੀ ਆ, ਸਾਰੀਆਂ ਕੰਡੀਸ਼ਨਾਂ ਮਿਲ ਜਾਣਗੀਆਂ ਮੋਟਰਸਾਈਕਲ ਤੁਹਾਨੂੰ, ਠੀਕ ਹੈ। ਜੇ ਆਪਾਂ ਹੁਣ ਮਾਡਲ ਦੀ ਗੱਲ ਕਰੀਏ, 18 ਮਾਡਲ ਮੋਟਰਸਾਈਕਲ ਆ, ਫਸਟ ਓਨਰ ਆ। ਇੰਜਨ ਗੇਅਰ ਦਾ ਤੁਸੀਂ ਚੈੱਕ ਕਰ ਸਕਦੇ ਹੋ। ਕੱਲ੍ਹ ਹੀ ਬਾਈ ਕਹਿੰਦੇ ਸਰਵਿਸ ਕਰਾਈ ਆ, ਚੱਲ ਚਲਾਈ ਚ ਓਕੇ ਆ। ਜੇ ਕਲਰ ਪੇਂਟ ਦੀ ਗੱਲ ਕਰੀਏ, ਸਾਰਾ ਓਰੀਜਨਲ ਆ। ਮੂਹਰਲਾ ਟਾਇਰ ਨਾਲ ਦਾ, ਪਿਛਲਾ ਟਾਇਰ ਬਾਈ ਨੇ ਨਵਾਂ ਪਵਾਇਆ ਹੋਇਆ, ਵਿਦ ਅਲਾਏ ਵੀਲ ਪਵਾਏ ਹੋਇਆ। ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ, ਟੇਪ ਟੂਪ ਕਰਾਈ ਵੀ ਆ, ਸ਼ੌਂਕ ਨਾਲ ਰੱਖਿਆ ਹੋਇਆ। ਜੇ ਸੈਲਫ ਸਟਾਰਟ ਆ ਬਾਈ, ਠੀਕ ਆ, ਤੇ ਸਾਰਾ ਓਰੀਜਨਲ ਰਹਿਣ ਵਾਲਾ। ਜੇ ਆਪਾਂ ਹੁਣ ਕਰ ਲਈਏ ਗੱਲ ਕਿੱਥੇ ਖੜਾ, ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ, ਠੀਕ ਆ। ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੇ ਨੰਬਰ ਆ। ਬਾਈਆਂ ਨੇ ਬਾਹਰ ਜਾਣਾ ਤਾਂ ਕਰਕੇ ਇਹਨੂੰ ਵੇਚਣਾ, ਜਲਦੀ ਤੋਂ ਜਲਦੀ ਕਰ ਲਓ ਸੰਪਰਕ। ਜੇ ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ ਬਾਈ, 60,000 ਬਾਈਆਂ ਨੇ ਜਾਇਜ਼ ਜਿਹਾ ਰੇਟ ਰੱਖਿਆ 60,000। ਜਿਹੜੇ ਵੀ ਵੀਰ ਨੇ ਲੈਣਾ ਹੋਵੇ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, Son of Dhaliwal. ਕਰ ਲਓ ਫਿਰ ਜਲਦੀ ਤੋਂ ਜਲਦੀ ਸੰਪਰਕ।